ਕੱਲਾ ਜੀ ਝੋਕਾਂਗੇ ਇਸ ਕੰਮ ਵਿੱਚ। ਸਾਡਾ ਕੁਝ ਵੀ ਹੋ ਜਾਏ, ਚਾਹੇ ਸਾਡੀ ਜਾਨ ਚਲੀ ਜਾਏ, ਅਸੀਂ ਪਿੱਛੇ ਮੁੜਨ ਵਾਲੇ ਨਹੀਂ ਹੈਗੇ। ਜਿਹਨੇ ਸਾਡੀ ਗੋਲੀ ਮਾਰਨੀ ਹੈ, ਹਿੱਕ 'ਚ ਮਾਰਿਓ, ਪਿੱਠ 'ਚ ਨਾ ਮਾਰਿਓ। ਅਸੀਂ ਗੋਲੀ ਉਰੇ ਖਾ ਕੇ ਜਾਵਾਂਗੇ, ਪਰ ਪਿੱਠ 'ਚ ਮਾਰਨ ਦੀ ਕੋਸ਼ਿਸ਼ ਨਾ ਕਰਿਓ, ਜਿਵੇਂ ਕੱਲ੍ਹ ਸਾਡੀ ਪਿੱਠ 'ਚ ਸਾਡੇ ਮੁਲਾਜ਼ਮਾਂ ਦੇ ਮਾਰੇ, ਚੱਕ ਚੱਕ ਕੇ ਲੈ ਗਏ। ਸਾਡੇ ਮੁਲਾਜ਼ਮ ਮੰਗ ਕੀ ਰਹੇ ਆ? ਸਾਡੇ ਮੁਲਾਜ਼ਮ ਸਰਕਾਰ ਤੋਂ ਆਪਣੇ ਨੌਕਰੀਆਂ ਪੱਕੀਆਂ ਕਰਨ ਲਈ ਪਬਲਿਕ ਵਾਸਤੇ ਬੱਸਾਂ ਹੀ ਮੰਗ ਰਹੇ ਆ ਵੀ ਜੇ ਮਹਿਕਮੇ ਦੀ ਬੱਸ ਹੋਊਗੀ, 15 ਸਾਲ ਮਹਿਕਮੇ ਚੱਲੂਗੀ ਤੇ ਸੇਵਾ ਪ੍ਰਦਾਨ ਕਰੂਗੀ। ਜਿਹੜੀ ਇਹ ਕਿਲੋਮੀਟਰ ਸਕੀਮ ਦੀ ਬੱਸਾਂ ਲੈ ਕੇ ਆ ਰਹੇ ਆ, ਉਹ 5 ਸਾਲ ਦੇ ਵਿੱਚ 2 ਕਰੋੜ ਰੁਪਈਆ ਕਮਾ ਕੇ ਨਾਲੇ ਅਗਲਾ ਮਹਿਕਮੇ ਚੋਂ ਬੱਸ ਲੈ ਕੇ ਚਲੇ ਜਾਂਦਾ, ਨਾਲੇ ਪੈਸੇ ਵੱਟ ਲੈ ਗਿਆ। ਮਹਿਕਮੇ ਦੇ ਪੱਲੇ ਕੀ ਰਹਿ ਗਿਆ? 2 ਕਰੋੜ ਦੇ ਵਿੱਚ ਪੰਜ ਬੱਸਾਂ ਆਪਣੀ ਮਹਿਕਮੇ ਦੀ ਪੈ ਸਕਦੀਆਂ, ਪਰ ਇਹ ਆਮ ਆਦਮੀ ਪਾਰਟੀ ਨੇ ਸਾਰੇ ਮਹਿਕਮੇ ਵੇਚ ਦੇਣੇ ਆ, ਠੇਕੇ ਤੇ ਕਰ ਦੇਣੇ।
ਸਰ, ਆਪਣਾ ਨਾਮ ਤੇ ਯੂਨੀਅਨ ਦਾ ਨਾਮ ਦੱਸ ਦਿਓ।
ਮੇਰਾ ਨਾਮ ਬਲਕਾਰ ਸਿੰਘ ਬੈਂਸ ਹੈ ਜੀ। ਮੈਂ ਸੂਬਾ ਜਨਰਲ ਸਕੱਤਰ ਹੈ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ KMM ਦੇ ਨਾਲ ਅਸੀਂ ਸਹਿਯੋਗੀ ਹਾਂ ਜੀ।
ਪ੍ਰਧਾਨ ਜੀ, ਅੱਜ ਆਏ ਹੋ, ਕਿਸ ਤਰ੍ਹਾਂ ਦੀ ਰਣਨੀਤੀ ਹੈ?
ਦੇਖੋ, ਸਾਨੂੰ ਕੱਲ੍ਹ ਜੋ ਇੱਥੇ ਹੋਇਆ ਤੁਹਾਡੇ ਸਾਹਮਣੇ, ਵੈਸੇ ਤੁਹਾਡੇ ਪੱਤਰਕਾਰ ਭਰਾ ਸਾਰੇ ਸੀਗੇ, ਤੁਹਾਡੀ ਅੱਖਾਂ ਸਾਹਮਣੇ ਹੋਇਆ ਜੋ ਇਹਨਾਂ ਨੂੰ ਕੁੱਟਿਆ ਗਿਆ ਤੇ ਪੱਗਾਂ ਇਹਨਾਂ ਦੀਆਂ ਉਤਾਰੀ ਗਈਆਂ, ਚੁੰਨੀਆਂ ਤੱਕ ਰੋਲੀਆਂ ਗਈਆਂ। ਉਹਦੇ ਵਿਰੋਧ ਦੇ ਵਿੱਚ ਜੋ ਅੱਜ ਸਵੇਰੇ ਸਾਡੇ KMM ਦੀ ਜੋ ਲੀਡਰਸ਼ਿਪ ਹੈ ਮੇਨ, ਉਹਨਾਂ ਦਾ ਸੁਨੇਹਾ ਲੱਗਿਆ ਸੀ ਵੀ ਆਪਾਂ ਇਹਨਾਂ ਨੂੰ ਜਾ ਕੇ ਸਮਰਥਨ ਕਰਨਾ ਤੇ ਅੱਜ ਅਸੀਂ ਸਮਰਥਨ ਕਰਨਾ ਹੈ। ਸਾਡੀ KM ਦੀਆਂ ਘੱਟੋ ਘੱਟ ਚਾਰ ਪੰਜ ਇੱਥੇ ਯੂਨੀਅਨ ਆਏ ਨੇ, ਜਿਸ ਤਰ੍ਹਾਂ ਸਾਡੀ ਯੂਨੀਅਨ ਭਟੇੜੀ ਹੈ ਤੇ ਆਜ਼ਾਦ ਵਾਲੇ ਦੇ ਤੇ ਦੋ ਤਿੰਨ ਯੂਨੀਅਨ ਹੋਰ ਨੇ। ਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਤੁਹਾਨੂੰ, ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਵੀ ਜਿਹੜੀ ਸਰਕਾਰ ਆਪ ਧਰਨੇ ਵਿੱਚੋਂ ਨਿਕਲੀ ਹੋਵੇ, ਉਹਨੂੰ ਧਰਨੇ ਕਿਤਨਾ ਚ ਮਾੜੇ ਲੱਗਦੇ ਨੇ। ਉਹ ਕਹਿੰਦੇ ਆ ਇਹ ਧਰਨੇ ਲਾਉਂਦੇ ਆ, ਰੋਡ ਰੋਕਦੇ ਆ। ਦੇਖੋ, ਕਿਸੇ ਦਾ ਦਿਲ ਨਹੀਂ ਕਰਦਾ ਧਰਨੇ ਲਾਉਣ ਨੂੰ ਜਾਂ ਰੋਡ ਰੋਕਣ ਨੂੰ। ਅਸੀਂ ਵੀ ਕਹਿੰਦੇ ਆ ਕਿਸੇ ਨੂੰ ਪ੍ਰੋਬਲਮ ਨਾ ਆਵੇ, ਚਾਹੇ ਉਹ ਪਬਲਿਕ ਹੋਵੇ, ਚਾਹੇ ਕੋਈ ਹੋਰ ਹੋਵੇ, ਪਰ ਉਹਦੇ ਬਿਨਾਂ ਹੱਲ ਵੀ ਕੀ ਹੈ? ਜਦੋਂ ਤੁਸੀਂ ਉਹਨਾਂ ਦੀ ਮੰਗਾਂ ਨਹੀਂ ਮੰਨਦੇ, ਹੱਲ ਇੱਕ ਹੀ ਰਹਿ ਜਾਂਦਾ ਉਹਨਾਂ ਕੋਲ, ਧਰਨਾ ਲਾਉਣ ਦਾ। ਚਾਹੇ ਉਹ ਕਿਸਾਨ ਯੂਨੀਅਨ ਹੋਵੇ, ਚਾਹੇ PRTC ਹੋਵੇ, ਚਾਹੇ ਕੋਈ ਹੋਰ ਸੰਸਥਾ ਹੋਵੇ, ਤਾਂ ਉਹ ਧਰਨੇ ਲਾਏਗੀ। ਹੋਰ ਤੁਸੀਂ ਮੰਗਾਂ ਮੰਗ ਲਓ ਉਹਨਾਂ ਦੀਆਂ, ਧਰਨੇ ਲਾਉਣ ਦੀ ਨੌਬਤ ਹੀ ਨਾ ਆਵੇ। ਹੁਣ ਤਾਂ ਅੱਛਾ, ਇੱਕ ਬੜਾ ਅਫਸੋਸ ਹੁੰਦਾ ਯਾਰ ਵੀ ਤੁਸੀਂ ਜਦੋਂ ਕਿਹਾ ਕਰਦੇ ਸੀ ਵੀ ਸਾਡੀ ਸਰਕਾਰ ਆ ਜੇ 2022 ਤੋਂ ਪਹਿਲਾਂ ਨਾ ਕਿਸੇ ਦੀ ਚੁੰਨੀ ਰੁਲੇਗੀ, ਨਾ ਕਿਸੇ ਦੀ ਪੱਗ ਰੁਲੇਗੀ। ਪਰ ਦੇਖੋ ਤੁਸੀਂ, ਇਹਨਾਂ ਦੀ ਸਰਕਾਰ ਦੇ ਵਿੱਚ ਪਿਛਲੀ ਸਰਕਾਰਾਂ ਨੂੰ ਵੀ ਹੱਦ ਟੱਪ ਗਏ, ਚੁੰਨੀਆਂ ਵੀ ਉਸ ਤਰ੍ਹਾਂ ਰੁਲ ਰਹੀਆਂ, ਪੱਗਾਂ ਵੀ ਉਸ ਤਰ੍ਹਾਂ ਰੁਲ ਰਹੀਆਂ, ਉਸ ਤਰ੍ਹਾਂ ਹੀ ਕੁੱਟਮਾਰ ਹੋ ਰਹੀ ਹੈ, ਸਾਰਾ ਕੁਝ ਉਸ ਤਰ੍ਹਾਂ ਹੀ ਹੋ ਰਿਹਾ, ਹੋ ਰਿਹਾ ਕਿ ਉਸ ਤੋਂ ਵੱਧ ਗਿਆ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਜੋ ਇਹਨਾਂ ਦੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹਨੂੰ ਮੰਨਿਆ ਜਾਵੇ ਤੇ ਇਹਨੇ ਦੁਬਾਰੇ ਜਾ ਕੇ ਆਪਣੇ ਆਪਣੇ ਜੋ ਵੀ ਇਹਨਾਂ ਦਾ ਡਿਊਟੀ ਹੈ, ਜੋ ਵੀ ਇਹਨਾਂ ਦਾ ਕੰਮ ਹੈ, ਉਹ ਕੰਮ ਤੇ ਜਾਣ, ਜੋ ਵੀ ਕੋਈ ਪ੍ਰੋਬਲਮ ਹੈ ਉਹ ਸੋਲਵ ਹੋਵੇ। ਆਖਰ ਨੂੰ ਅਖੀਰ ਨੂੰ ਕਰਨੀ ਤਾਂ ਪੈਣੀ ਹੈ ਟੇਬਲ ਤੇ ਬੈਠ ਕੇ, ਜਲਦੀ ਨਾਲ ਧਿਆਨ ਦਿੱਤਾ ਜਾਵੇ। ਤੇ ਮੈਂ KM ਦੇ ਵੱਲੋਂ ਤੇ BKMU Punjab ਵੱਲੋਂ ਵੀ ਵਿਸ਼ਵਾਸ ਦਿਵਾਉਂਦਾ ਵੀ ਜੋ ਵੀ ਇਹਨਾਂ ਲੀਡਰਸ਼ਿਪ ਇੱਥੇ ਐਕਸ਼ਨ ਲਏਗੀ, ਅਗਲੀ ਮੀਟਿੰਗ ਕਰਕੇ ਅਸੀਂ ਉੱਤੇ ਪਹਿਰਾ ਦੇਵਾਂਗੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜੀ।
ਮੈਂ ਸਰਦਾਰ ਗੁਰਮੇਲ ਸਿੰਘ, ਇੰਡੀਅਨ ਫਾਰਮਰ ਐਸੋਸੀਏਸ਼ਨ ਪੰਜਾਬ ਦਾ ਜਨਰਲ ਸੈਕਟਰੀ। ਅਸੀਂ ਕੱਲ੍ਹ ਵੀ ਇੱਥੇ ਡਿਊਟੀ ਲਾਈ ਸੀ। ਜੋ ਕੱਲ੍ਹ ਗੇਟ ਦੇ ਅੰਦਰ ਸੀ, ਸ਼ਾਂਤਮਈ ਬੈਠੇ ਸੀ, ਉਹ ਨੌਜਵਾਨ ਨੂੰ ਕੱਪੜੇ ਕੱਢ ਕੇ, ਪੱਗਾਂ ਉਤਾਰ ਕੇ ਖਿੱਚ ਧੂਹ ਕਰਕੇ ਥਾਣਿਆਂ ਚ ਲੈ ਗਏ ਨੇ। ਉਸ ਤੋਂ ਬਾਅਦ ਸ਼ਾਮ ਨੂੰ ਜੋ ਹੋਇਆ, ਇੱਥੇ ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿੱਤਾ ਸੀ ਵੀ ਤੁਸੀਂ ਇੱਕ ਸਾਈਡ ਤੇ ਹੋ ਜਾਓ, ਅਸੀਂ ਤੁਹਾਡੇ ਬੰਦੇ ਛੱਡ ਦਾਂਗੇ। ਬਾਹਰ ਕੱਢ ਕੇ ਦੁਬਾਰੇ ਫੇਰ ਅੰਦਰ ਬੁਲਾ ਲਏ ਸੀ। ਉਸ ਤੋਂ ਬਾਅਦ ਇੱਥੋਂ ਪਹਿਲੀ ਸਾਈਡ ਚਲੇ ਗਏ ਸੀ ਸਾਰੇ ਮੁਲਾਜ਼ਮ। ਉੱਥੇ ਬੈਠੇ ਰਾਤ ਨੂੰ ਇਹ ਪੁਲਿਸ ਚੱਕ ਕੇ ਇੱਥੋਂ ਲੈ ਗਈ। ਪਰ ਦਿੱਲੀ ਸੈਂਟਰ ਸਰਕਾਰ ਮੋਦੀ ਨੇ ਕਾਲੇ ਕਾਨੂੰਨ ਲਿਆਂਦੇ ਸੀ, ਉਹ ਵੀ ਸਾਰਿਆਂ ਦੇ ਹਿੰਦੁਸਤਾਨ ਦੇ ਆਲ ਵਰਲਡ ਦੇ ਲੋਕਾਂ ਨਾਲ ਇਕੱਠਾ ਸਹਿਯੋਗ ਹੋ ਕੇ ਲੜੇ ਸੀ, ਕਾਲੇ ਕਾਨੂੰਨ ਵਾਪਸ ਕੀਤੇ ਸੀ। ਹੁਣ ਤੁਸੀਂ ਨਵੇਂ ਹੀ ਦੇਖਿਆ ਯੂਨੀਵਰਸਿਟੀ ਚੰਡੀਗੜ੍ਹ, ਉਹ ਵੀ ਸਾਰੀ ਏਕੇ ਨਾਲ ਹੀ ਜਿੱਤ ਹੋਈ ਹੈ। ਭਗਵੰਤ ਮਾਨ ਜਦ 2022 ਤੋਂ ਪਹਿਲਾਂ ਐਦਾਂ ਹੀ ਧਰਨੇ ਲਾਉਂਦਾ ਸੀ, ਕਹਿੰਦਾ ਸਾਡੀ ਸਰਕਾਰ ਬਣਾਓ, ਅਸੀਂ ਨਾ ਕਿਸੇ ਦਾ ਧਰਨਾ ਲਾਉਣ ਦੇਵਾਂਗੇ, ਨਾ ਕਿਸੇ ਦੀ ਪੱਗ, ਨਾ ਅਸੀਂ ਕਿਸੇ ਦੀ ਚੁੰਨੀ ਰੋਲਾਂਗੇ। ਪਰ ਭਗਵੰਤ ਮਾਨ ਸਾਹਿਬ, ਤੂੰ ਅੱਜ ਕੱਲ੍ਹ ਦਾ ਦੇਖ ਹੀ ਲਿਆ, ਕੱਪੜੇ, ਪੱਗਾਂ ਔਰ ਸਾਡੀ ਬੇਟੀਆਂ ਦੀਆਂ ਚੁੰਨੀਆਂ ਤਾਰ ਤਾਰ ਕੇ ਤੁਸੀਂ ਥਾਣੇ 'ਚ ਤੂੰ ਕਰਦੇ ਹੋ। ਪਰ ਜੇ ਇਹਨਾਂ ਦੀ ਜਾਇਜ਼ ਮੰਗ ਹੈ, 20-20 ਸਾਲ ਤੋਂ ਕੱਚੇ ਫਿਰਦੇ ਨੇ, ਇਹਨਾਂ ਨੂੰ ਪੱਕੇ ਕਰੋ, ਇਹੀ ਮੰਗ ਹੈ, ਹੋਰ ਤਾਂ ਕੁਛ ਨਹੀਂ। ਤੁਸੀਂ ਟੇਬਲ ਤੇ ਬਹਿ ਕੇ PRTC ਦੇ ਜਿਹੜੇ ਸਾਡੇ ਨੌਜਵਾਨ ਨੇ, ਆਗੂ ਨੇ, ਇਹਨਾਂ ਨੂੰ ਬਹਿ ਕੇ ਟੇਬਲ ਤੇ ਸੱਦ ਕੇ ਇਹਨਾਂ ਨਾਲ ਗੱਲਬਾਤ ਕਰੋ, ਪਰ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੋ। ਜਦ ਤੱਕ ਇਹ ਸੰਘਰਸ਼ ਜਾਰੀ ਰਹੇਗਾ, ਅਸੀਂ ਇਹਨਾਂ ਦੇ ਨਾਲ ਮੋਢੇ ਤੋਂ ਮੋਢਾ ਲਾ ਕੇ ਖੜਾਂਗੇ। ਜੇ ਸਾਨੂੰ ਪਿੰਡਾਂ 'ਚ ਪ੍ਰਚਾਰ ਵੀ ਕਰਨਾ ਪਿਆ, ਸਾਰੇ ਪੰਜਾਬ ਦੇ ਜਥੇਬੰਦੀਆਂ ਨਾਲ ਖੜੀਆਂ ਨੇ, ਮੁਲਾਜ਼ਮ, ਮਜ਼ਦੂਰ, ਕਿਸਾਨ ਜਥੇਬੰਦੀਆਂ ਸਾਰੀਆਂ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਣਗੇ।
ਪ੍ਰਧਾਨ ਜੀ, ਅੱਜ ਕੀ ਰਣਨੀਤੀ ਹੈ? ਜਿਸ ਤਰ੍ਹਾਂ ਕੱਲ ਡਿਟੇਨ ਕਰ ਲਿਆ ਸੀ, ਚੱਕ ਕੇ ਲੈ ਗਏ ਸੀ ਰਾਤ ਨੂੰ, ਅੱਜ ਕੀ ਸੋਚਿਆ ਜਿਵੇਂ ਹੁਣ ਸਾਰੇ ਸਾਥੀ ਇੱਥੇ ਆਏ ਨੇ?
ਜੋ ਇਹਨਾਂ ਦਾ ਨੌਜਵਾਨਾਂ ਦਾ, ਸਾਡਾ ਮੁਲਾਜ਼ਮਾਂ ਦਾ ਫੈਸਲਾ ਹੋਊਗਾ, ਅਸੀਂ ਇਹਨਾਂ ਦਾ ਸਿਰ ਮੱਥੇ ਮੰਨਾਂਗੇ। ਸਾਡੀ ਮੰਗ ਇਹੀ ਹੈ, ਸਾਡੇ ਨੌਜਵਾਨ ਜਿਹੜੇ ਕੱਲ੍ਹ ਅਰੈਸਟ ਕੀਤੇ ਹੋਏ ਨੇ, ਬਿਨ ਸ਼ਰਤ ਰਿਹਾ ਕਰੋ, ਉਹਨਾਂ ਨੂੰ ਛੱਡੋ। ਅਗਲੀ ਸਾਡੀ ਰਣਨੀਤੀ ਜੋ ਵੀ ਸਰਕਾਰ ਬੁਲਾਉਂਦੀ ਹੈ, ਕੀ ਕਰਦੀ ਹੈ, ਉਹ ਅਗਲਾ ਪ੍ਰੋਗਰਾਮ ਹੈ। ਸਾਡੇ ਬੰਦਿਆਂ ਦੀ, ਸਾਡੀ ਸਾਰੇ ਜਥੇਬੰਦੀਆਂ ਦੀ ਇਹੀ ਮੰਗ ਹੈ, ਸਾਡੇ ਨੌਜਵਾਨ ਰਿਹਾ ਕਰੋ।